ਸਤਿ ਸ਼੍ਰੀ ਅਕਾਲ ਜੀ, Canada News bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਆਰਸੀਐਮਪੀ ਨੇ Hardeep Singh Nijjar ਹੱਤਿਆ ਕਾਂਡ ਦੇ ਵਿੱਚ ਤਿੰਨ ਨੌਜਵਾਨਾਂ ਨੂੰ ਕੀਤਾ ਗ੍ਰਿਫਤਾਰ। ਪੰਜਾਬ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ ਤਿੰਨੇ ਨੌਜਵਾਨ। ਨਿੱਜਰ ਦੇ ਕਤਲ ਮਾਮਲੇ 'ਚ ਗ੍ਰਿਫਤਾਰ ਹੋਏ ਨੌਜਵਾਨਾਂ ਤੇ ਫਸਟ ਡਿਗਰੀ ਕਤਲ ਦੇ ਦੋਸ਼। ਪਬਲਿਕ ਸੇਫਟੀ ਮੰਤਰੀ ਡੋਮਿਨਿਕ ਲਬਲੈਂਕ ਨੇ ਗ੍ਰਿਫਤਾਰੀਆਂ ਤੋਂ ਬਾਅਦ ਦਿੱਤਾ ਬਿਆਨ। ਹਾਊਸਿੰਗ ਨੂੰ ਲੈ ਕੇ ਰੁਜ਼ਗਾਰ ਮੰਤਰੀ ਤੇ ਸਥਾਨਕ ਐਮਪੀਪੀ ਰੈਂਡੀ ਵਸਨੋਲਟ ਨੇ ਦਿੱਤਾ ਨਵਾਂ ਬਿਆਨ। 21 ਮਿਲੀਅਨ ਡਾਲਰ ਦੇ ਸੰਘੀ ਨਿਵੇਸ਼ ਦੀ ਕੀਤੀ ਘੋਸ਼ਣਾ। 19 ਸਾਲਾ ਭਾਰਤੀ ਵਿਅਕਤੀ ਲਈ ਕੈਨੇਡਾ ਵਿਆਪੀ ਵਾਰੰਟ ਜਾਰੀ। ਐਡਮਿੰਟਨ ਤੇ ਵਿਨੀਪੈਗ ਦੇ ਵਿੱਚ ਦਿੱਤੀਆਂ ਸੀ ਧਮਕੀਆਂ ਤੇ ਕੀਤੀ ਸੀ ਗੋਲੀਬਾਰੀ। ਬ੍ਰਿਟਿਸ਼ ਕੋਲੰਬੀਆ ਵਿੱਚ ਜੂਨ 2023 ਵਿੱਚ ਹੋਏ Hardeep Singh Nijjar ਦੀ ਹੱਤਿਆ ਮਾਮਲੇ ਵਿੱਚ ਰਾਇਲ ਕੈਨੇਡਾ ਮਾਊਂਟਡ ਪੁਲਿਸ ਅਤੇ ਏਕੀਕ੍ਰਿਤ ਹੋਮਿਸਾਈਡ ਇਨਵੈਸਟੀਗੇਸ਼ਨ ਟੀਮ ਨੇ ਜਾਂਚ ਬਾਰੇ ਇੱਕ ਅਪਡੇਟ ਪ੍ਰਦਾਨ ਕੀਤੀ ਹੈ। ਪੁਲਿਸ ਨੇ ਹਰਦੀਪ ਨਿੱਜਰ ਦੇ ਕਤਲ 'ਚ ਦੋਸ਼ੀ ਮੰਨੇ ਜਾਣ ਵਾਲੇ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਆਰਸੀਐਮਪੀ ਨੇ ਤਿੰਨ ਭਾਰਤੀ ਨਾਗਰਿਕਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਪਹਿਲੀ ਡਿਗਰੀ ਕਤਲ ਅਤੇ ਕਤਲ ਦੀ ਸਾਜ਼ਿਸ਼ ਰਚਣ ਦੇ ਦੋਸ਼ ਲਗਾਏ ਨੇ। ਇਹ ਤਿੰਨੇ ਨੌਜਵਾਨ ਪੰਜਾਬ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਮਿਲੀ ਜਾਣਕਾਰੀ ਦੇ ਮੁਤਾਬਿਕ ਕੈਨੇਡੀਅਨ ਪੁਲਿਸ ਨੇ Hardeep Singh Nijjar ਦੇ ਕਤਲ ਦੇ ਮਾਮਲੇ 'ਚ ਕਈ ਗ੍ਰਿਫਤਾਰੀਆਂ ਕੀਤੀਆਂ ਨੇ। ਸਰੀ ਦੀ ਇੱਕ ਅਦਾਲਤ ਵਿੱਚ ਦਾਇਰ ਦਸਤਾਵੇਜ਼ਾਂ ਅਨੁਸਾਰ ਕਮਲਪ੍ਰੀਤ ਸਿੰਘ, ਕਰਨਪ੍ਰੀਤ ਸਿੰਘ ਅਤੇ ਕਰਨ ਬਰਾੜ ਨਿੱਜਰ ਕੇਸ ਵਿੱਚ ਪਹਿਲੇ ਦਰਜੇ ਦੇ ਕਤਲ ਅਤੇ ਸਾਜ਼ਿਸ਼ ਦੇ ਦੋਸ਼ਾਂ ਦਾ ਸਾਹਮਣਾ ਕਰ ਰਹੇ ਨੇ। ਦੱਸਿਆ ਗਿਆ ਹੈ ਕਿ ਅਦਾਲਤ ਵਿੱਚ ਦੋਸ਼ ਸਾਬਿਤ ਨਹੀਂ ਹੋਏ। ਜਾਂਚ ਦੇ ਨਜ਼ਦੀਕੀ ਸੂਤਰਾਂ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਪੁਲਿਸ ਕੈਨੇਡਾ ਦੇ ਵਿੱਚ ਤਿੰਨ ਹੋਰ ਕਤਲ ਦੇ ਮਾਮਲਿਆਂ ਦੀ ਸਰਗਰਮੀ ਦੇ ਨਾਲ ਜਾਂਚ ਕਰ ਰਹੀ ਹੈ। ਸੂਤਰਾਂ ਮੁਤਾਬਿਕ ਇਸ ਹਿੱਟ ਸਕੁਐਡ ਦੇ ਮੈਂਬਰਾਂ ਤੇ ਦੋਸ਼ ਲਗਾਇਆ ਗਿਆ ਹੈ ਕਿ ਜਿਸ ਦਿਨ ਨਿੱਜਰ ਨੂੰ ਸਰੀ ਦੇ ਗੁਰੂ ਨਾਨਕ ਸਿੱਖ ਗੁਰਦੁਆਰਾ ਸਾਹਿਬ ਵਿਖੇ ਮਾਰਿਆ ਗਿਆ ਸੀ, ਉਸ ਦਿਨ ਇਸ ਸਕੁਐਡ ਦੇ ਮੈਂਬਰਾਂ ਨੇ ਸ਼ੂਟਰ, ਡਰਾਈਵਰ ਅਤੇ ਨਜ਼ਰ ਰੱਖਣ ਵਾਲੀਆਂ ਵੱਖ-ਵੱਖ ਭੂਮਿਕਾਵਾਂ ਨਿਭਾਈਆਂ ਸਨ। ਇਹਨਾਂ ਵਿਅਕਤੀਆਂ ਨੂੰ ਬੀਤੇ ਦਿਨ ਘੱਟੋ-ਘੱਟ ਦੋ ਸੂਬਿਆਂ ਵਿੱਚ ਪੁਲਿਸ ਕਾਰਵਾਈਆਂ ਦੇ ਦੌਰਾਨ ਗ੍ਰਿਫਤਾਰ ਕੀਤਾ ਗਿਆ ਸੀ। ਸੂਤਰਾਂ ਨੇ ਦੱਸਿਆ ਕਿ ਜਾਂਚਕਰਤਾਵਾਂ ਨੇ ਕੁਝ ਮਹੀਨੇ ਪਹਿਲਾਂ ਕੈਨੇਡਾ ਵਿੱਚ ਇਸ ਹਿੱਟ ਐਂਡ ਸਕੁਐਡ ਦੇ ਮੈਂਬਰਾਂ ਦੀ ਪਛਾਣ ਕੀਤੀ ਸੀ ਅਤੇ ਉਹਨਾਂ ਤੇ ਸਖਤ ਨਜ਼ਰ ਰੱਖੀ ਜਾ ਰਹੀ ਸੀ। ਦੱਸ ਦਈਏ ਕਿ ਮੀਡੀਆ ਨੂੰ ਸੀਨੀਅਰ ਸਰਕਾਰੀ ਸੂਤਰਾਂ ਤੇ ਸਿੱਖ ਭਾਈਚਾਰੇ ਦੇ ਮੈਂਬਰਾਂ ਦੇ ਕੋਲੋਂ ਇਹ ਜਾਣਕਾਰੀ ਪ੍ਰਾਪਤ ਹੋਈ ਸੀ। ਇਸ ਤੋਂ ਬਾਅਦ ਆਰਸੀਐਮਪੀ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਵੀ Hardeep Singh Nijjar ਮਾਮਲੇ ਦੇ ਵਿੱਚ ਗ੍ਰਿਫਤਾਰ ਹੋਏ ਇਹਨਾਂ ਤਿੰਨ ਵਿਅਕਤੀਆਂ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਹੈ।
On June 18th, 2023, Hardeep Singh Nijjar was fatally shot and killed as he departed Guru Nanak Sikh Gurdwara in Surrey. Shortly thereafter, I was called and took conduct of this investigation.
Over the past 10 months, IHIT has led an investigation in partnership with internal and external partners to advance this investigation. Through complex investigative techniques and tremendous support from the community, we were able to gather significant evidence that led us to the individuals that were responsible for this homicide. I'm here today to announce that we arrested and charged three individuals for first-degree murder and conspiracy to commit murder in relation to Hardeep Nijjar's homicide. IHIT investigators, along with Edmonton Police Services, and numerous other RCMP resources, took custody of all three of these individuals in Edmonton, Alberta. The following three individuals were charged for this homicide. 22-year-old Karan Brar, who's an Indian national, who is residing in Edmonton, Alberta. 22-year-old Kamalpreet Singh, who is an Indian national, who is also residing in Edmonton, Alberta. 28-year-old Karanpreet Singh, who is also an Indian national, residing in Edmonton, Alberta. We will be disseminating photos of these accused men in hopes of any information in relation to their presence in Surrey during the time of the offense. This investigation does not end here. We are aware that others may have played a role in this homicide, and we remain dedicated to finding and arresting each one of these individuals.
ਜ਼ਿਕਰਯੋਗ ਹੈ ਕਿ ਪੁਲਿਸ ਦਾ ਕਹਿਣਾ ਹੈ ਭਾਵੇਂ ਤਿੰਨ ਗ੍ਰਿਫਤਾਰੀਆਂ ਹੋ ਗਈਆਂ ਨੇ, ਪਰ ਜਾਂਚ ਹਜੇ ਖਤਮ ਨਹੀਂ ਹੋਈ, ਕਿਉਂਕਿ ਪੁਲਿਸ ਨੂੰ ਸ਼ੱਕ ਹੈ ਕਿ ਇਸ ਮਾਮਲੇ ਦੇ ਵਿੱਚ ਹੋਰ ਵੀ ਕਈ ਦੋਸ਼ੀ ਸ਼ਾਮਿਲ ਹੋ ਸਕਦੇ ਨੇ, ਜਿਨ੍ਹਾਂ ਨੂੰ ਭਾਲ ਕਰਨ ਵਾਸਤੇ ਪੁਲਿਸ ਦੀ ਜਾਂਚ ਲਗਾਤਾਰ ਚੱਲਦੀ ਰਹੇਗੀ। ਪਬਲਿਕ ਸੇਫਟੀ ਮੰਤਰੀ ਡੋਮਿਨਿਕ ਲਬਲੈਂਕ ਨੇ ਹਰਦੀਪ ਸਿੰਘ ਨਿੱਜਰ ਦੀ ਹੱਤਿਆ 'ਚ ਹੋਈਆਂ ਗ੍ਰਿਫਤਾਰੀਆਂ ਤੇ ਬਿਆਨ ਦਿੱਤਾ ਹੈ। ਆਰਸੀਐਮਪੀ ਨੇ ਤਿੰਨ ਭਾਰਤੀ ਨਾਗਰਿਕਾਂ ਨੂੰ ਫਸਟ ਡਿਗਰੀ ਕਤਲ ਅਤੇ ਕਤਲ ਦੀ ਸਾਜ਼ਿਸ਼ ਰਚਣ 'ਚ ਗ੍ਰਿਫਤਾਰ ਕੀਤਾ ਹੈ। ਨਿੱਜਰ ਦੀ ਮੌਤ ਨੇ ਕੈਨੇਡਾ ਤੇ ਭਾਰਤ ਦਰਮਿਆਨ ਤਣਾਅ ਪੈਦਾ ਕਰ ਦਿੱਤਾ, ਜਦੋਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਘੋਸ਼ਣਾ ਕੀਤੀ ਸੀ ਕਿ ਸੁਰੱਖਿਆ ਏਜੰਸੀਆਂ ਭਾਰਤ ਦੀ ਸਰਕਾਰ ਅਤੇ ਹੱਤਿਆ ਵਿਚਾਲੇ ਸੰਭਾਵੀ ਸੰਬੰਧ ਦੀ ਜਾਂਚ ਕਰ ਰਹੀਆਂ ਨੇ। ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਨੇ ਇੱਕ ਬਿਆਨ ਦੇ ਵਿੱਚ ਤਿੰਨ ਭਾਰਤੀ ਨਾਗਰਿਕਾਂ ਨੂੰ ਗ੍ਰਿਫਤਾਰ ਕਰਨ ਦੀ ਗੱਲ ਆਖੀ ਏ। ਇਹਨਾਂ ਮੁਲਜ਼ਮਾਂ ਦੀ ਪਛਾਣ 28 ਸਾਲਾਂ ਕਰਨਪ੍ਰੀਤ ਸਿੰਘ, 22 ਸਾਲਾਂ ਕਮਲਪ੍ਰੀਤ ਸਿੰਘ ਅਤੇ 22 ਸਾਲਾਂ ਕਰਨ ਬਰਾੜ ਦੇ ਵਜੋਂ ਦੱਸੀ ਗਈ ਏ। ਤਿੰਨਾਂ ਨੂੰ ਅਲਬਰਟਾ ਦੇ ਐਡਮਿੰਟਨ ਸ਼ਹਿਰ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਬੀਤੇ ਦਿਨ ਸਰੀ ਆਰਸੀਐਮਪੀ ਦੀ ਏਕੀਕ੍ਰਿਤ ਹੋਮਿਸਾਈਡ ਇਨਵੈਸਟੀਗੇਸ਼ਨ ਟੀਮ ਨੇ ਦੱਸਿਆ ਹੈ ਕਿ 3 ਮਈ ਦੀ ਸਵੇਰ ਨੂੰ ਬ੍ਰਿਟਿਸ਼ ਕੋਲੰਬੀਆ ਅਤੇ ਅਲਬਰਟਾ ਆਰਸੀਐਮਪੀ ਅਤੇ ਐਡਮਿੰਟਨ ਪੁਲਿਸ ਦੀ ਸਹਾਇਤਾ ਨਾਲ ਏਕੀਕ੍ਰਿਤ ਹੋਮਿਸਾਈਡ ਇਨਵੈਸਟੀਗੇਸ਼ਨ ਟੀਮ ਵੈਨਕੂਵਰ ਦੇ ਇੱਕ ਉਪਨਗਰ ਸਰੀ ਵਿੱਚ ਜੂਨ 2023 ਵਿੱਚ ਹਰਦੀਪ ਸਿੰਘ ਨਿੱਜਰ ਦੀ ਹੱਤਿਆ ਦੇ ਦੋਸ਼ ਹੇਠ ਤਿੰਨ ਵਿਅਕਤੀਆਂ ਨੂੰ ਕਾਬੂ ਕਰਿਆ ਹੈ।
ਤਿੰਨਾਂ ਤੇ ਹੁਣ ਕਤਲ ਦੇ ਸਬੰਧ 'ਚ ਫਸਟ ਡਿਗਰੀ ਕਤਲ ਦੇ ਅਤੇ ਕਤਲ ਦੀ ਸਾਜ਼ਿਸ਼ ਰਚਣ ਦੇ ਦੋਸ਼ ਲਗਾਏ ਗਏ ਨੇ। ਤਿੰਨਾਂ ਮੁਲਜ਼ਮਾਂ ਦੀਆਂ ਤਸਵੀਰਾਂ ਵੀ ਜਾਰੀ ਕੀਤੀਆਂ ਗਈਆਂ ਨੇ। ਇਸ ਤੋਂ ਬਾਅਦ ਕੈਨੇਡਾ ਦੇ ਪਬਲਿਕ ਸੇਫਟੀ ਮੰਤਰੀ ਡੋਮਿਨਿਕ ਲਬਲੈਂਕ ਨੇ ਹਰਦੀਪ ਨਿੱਜਰ ਦੇ ਕਾਤਲਾਂ ਦੀ ਗ੍ਰਿਫਤਾਰੀ ਤੋਂ ਬਾਅਦ ਇੱਕ ਬਿਆਨ ਸਾਂਝਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਕੈਨੇਡਾ ਵਾਸੀਆਂ ਦੀ ਸੁਰੱਖਿਆ ਵਾਸਤੇ ਅਜਿਹੇ ਕਦਮ ਸਮੇਂ-ਸਮੇਂ ਤੇ ਚੁੱਕੇ ਜਾਣਗੇ ਤੇ ਸਰਕਾਰ ਕੈਨੇਡਾ ਵਾਸੀਆਂ ਦੀ ਸੁਰੱਖਿਆ ਨੂੰ ਲੈ ਕੇ ਸਰਗਰਮ ਹੈ।
Suspects were arrested and charged for their alleged involvement in the killing of Mr. Hardeep Singh Nijjar. Mr. Nijjar, a Canadian citizen, was killed in the parking lot of his Gurdwara in Surrey, British Columbia last June. The arrests today are the result of months of work by the RCMP's Integrated Homicide Investigation Team, supported by the Pacific Region Federal Policing Program, the Surrey RCMP Detachment, and other partner agencies. The work doesn't end here, and in fact, the work continues. And I will underscore that there are separate and distinct investigations that are still ongoing. Canada is a rule of law country, and the protections of our citizens are fundamental. Every Canadian has a fundamental right to live safely and free of threats of violence. The murder of Mr. Nijjar was a shock to the community in Surrey and indeed to all Canadians. My thoughts are with Mr. Nijjar's family, his friends, and the community members. Today's arrests mark a significant progress in the work of the RCMP in terms of holding accountable those responsible for killing Mr. Nijjar, and their actions will continue through our justice system. While today's actions by the RCMP may be welcome news, I know that many Canadians, particularly members of the Indo-Canadian community, may still have questions and understandable concerns. I encourage everyone affected by this to put their trust in our justice system and know that your safety is the top priority for our government and the brave women and men who work in our justice system as well. My department and our public security partners continue to work closely with provinces, territories, municipalities, local police and provincial police forces to ensure the safety and security of all Canadians.
ਜ਼ਿਕਰਯੋਗ ਹੈ ਕਿ ਹਰਦੀਪ ਸਿੰਘ ਨਿੱਜਰ ਕਤਲ ਮਾਮਲੇ ਤੋਂ ਬਾਅਦ ਕੈਨੇਡਾ ਦੇ ਵੱਲੋਂ ਭਾਰਤ ਸਰਕਾਰ ਦੇ ਖੁਫੀਆ ਏਜੰਟਾਂ ਦੇ ਉੱਤੇ ਦੋਸ਼ ਲਗਾਏ ਗਏ ਸਨ ਕਿ ਉਹਨਾਂ ਦਾ ਨਿੱਜਰ ਦੇ ਕਤਲ ਮਾਮਲੇ ਦੇ ਵਿੱਚ ਹੱਥ ਹੋ ਸਕਦਾ ਹੈ ਅਤੇ ਕੈਨੇਡਾ ਨੇ ਇਹ ਵੀ ਗੱਲ ਆਖੀ ਸੀ ਕਿ ਉਹ ਆਪਣੇ ਨਾਗਰਿਕਾਂ ਦੀ ਸੁਰੱਖਿਆ ਵਾਸਤੇ ਹਰ ਕਦਮ ਚੁੱਕਣ ਲਈ ਤਿਆਰ ਹੈ, ਜਿਸ ਤੋਂ ਬਾਅਦ ਭਾਰਤ ਅਤੇ ਕੈਨੇਡਾ ਵਿਚਾਲੇ ਸੰਬੰਧਾਂ ਦੇ ਵਿੱਚ ਫਿੱਕ ਆ ਗਈ ਸੀ।
ਵੇਖਣਾ ਇਹ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਅੱਗੇ ਕੀ ਹੋਰ ਵੱਡੇ ਖੁਲਾਸੇ ਹੁੰਦੇ ਨੇ। ਫਿਲਹਾਲ ਇਹੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਭਾਰਤ ਦੇ ਵਿਚਲੀ ਐਕਟਿਵ ਗੈਂਗ ਲਾਰੈਂਸ ਬਿਸ਼ਨੋਈ ਦੀ ਗੈਂਗ ਦੇ ਨਾਲ ਇਹਨਾਂ ਗੁਰਗਿਆਂ ਦੇ ਸਬੰਧ ਸਾਹਮਣੇ ਆ ਰਹੇ ਨੇ। ਹੁਣ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਤਾਂ ਜਾਂਚ ਪੜਤਾਲ ਤੋਂ ਬਾਅਦ ਹੀ ਪਤਾ ਲੱਗੇਗਾ। ਐਡਮਿੰਟਨ ਵਿੱਚ ਰੁਜ਼ਗਾਰ ਮੰਤਰੀ ਅਤੇ ਸਥਾਨਕ ਐਮਪੀ ਰੈਂਡੀ ਬਸਨੌਲਟ ਨੇ ਓਕਿਮਾਵ ਪੈਸਿਵ ਕਾਮਿਕ ਲਈ 21 ਮਿਲੀਅਨ ਡਾਲਰ ਦੇ ਸੰਘੀ ਨਿਵੇਸ਼ ਦਾ ਐਲਾਨ ਕੀਤਾ ਹੈ। ਇਸ ਨੂੰ ਕਿੰਗ ਥੰਡਰਬਰਡ ਸੈਂਟਰ ਵੀ ਕਿਹਾ ਜਾਂਦਾ ਹੈ। ਨਵਾਂ ਬਹੁ ਸੇਵਾ ਸਹਾਇਤਾ ਕੇਂਦਰ ਬੇਘਰੇ ਅਤੇ ਗਰੀਬੀ ਨਾਲ ਨਜਿੱਠ ਰਹੇ ਨਾਗਰਿਕਾਂ ਦੀ ਮਦਦ ਕਰੇਗਾ। ਇਹ ਫੰਡ ਹਾਊਸਿੰਗ ਮੰਤਰੀ ਵੱਲੋਂ ਐਲਾਨੇ ਗਏ ਹਾਊਸਿੰਗ ਬਜਟ ਦੇ ਵਿੱਚੋਂ ਆਇਆ ਹੈ। ਬੋਇਲ ਸਟਰੀਟ ਕਮਿਊਨਿਟੀ ਸਰਵਿਸਿਜ਼ ਹੁਣ ਕੇਂਦਰੀ ਐਡਮਿੰਟਨ ਵਿੱਚ ਆਪਣੇ ਨਵੇਂ ਹੈੱਡਕੁਆਰਟਰ ਲਈ ਆਪਣੇ 49.5 ਮਿਲੀਅਨ ਡਾਲਰ ਫੰਡਰੇਜ਼ਿੰਗ ਟੀਚੇ ਤੱਕ ਪਹੁੰਚਣ ਦੇ ਬਹੁਤ ਨੇੜੇ ਹੈ। ਬੋਇਲ ਸਟਰੀਟ ਦੇ ਕਾਰਜਕਾਰੀ ਨਿਰਦੇਸ਼ਕ ਜਾਰਡਨ ਰੈਨੀਗਰ ਅਤੇ ਐਡਮਿੰਟਨ ਲਿਬਰਲ ਐਮਪੀ ਰੈਂਡੀ ਬਸਨੌਲਟ ਨੇ ਬੀਤੇ ਦਿਨ ਘੋਸ਼ਣਾ ਕੀਤੀ ਕਿ ਸੋਸ਼ਲ ਏਜੰਸੀ ਨੂੰ ਇੱਕ ਨਵੇਂ ਫੈਡਰਲ ਪ੍ਰੋਗਰਾਮ ਦੁਆਰਾ 21 ਮਿਲੀਅਨ ਡਾਲਰ ਪ੍ਰਾਪਤ ਕੀਤੇ ਜਾਣਗੇ, ਜੋ ਘੱਟ ਸੇਵਾ ਵਾਲੇ ਭਾਈਚਾਰਿਆਂ ਲਈ ਹਰੀਆਂ ਇਮਾਰਤਾਂ ਦਾ ਸਮਰਥਨ ਕਰਦਾ ਹੈ। ਉਨ੍ਹਾਂ ਕਿਹਾ ਕਿ ਫੈਡਰਲ ਫੰਡ ਬੋਇਲ ਸਟਰੀਟ ਨੂੰ ਆਪਣੀ ਪੂਰੀ ਦ੍ਰਿਸ਼ਟੀ ਨੂੰ ਸਾਕਾਰ ਕਰਨ ਦੀ ਇਜਾਜ਼ਤ ਦੇਵੇਗਾ। ਇਹ ਇਮਾਰਤ ਅਗਲੇ ਸਾਲ ਜੂਨ ਵਿੱਚ ਖੋਲ੍ਹਣ ਲਈ ਤੈਅ ਕੀਤੀ ਗਈ ਹੈ। ਇਸ ਮੌਕੇ ਐਡਮਿੰਟਨ ਲਿਬਰਲ ਐਮਪੀ ਰੈਂਡੀ ਬਸਨੌਲਟ ਨੇ ਕੀ ਕਿਹਾ, ਆਓ ਸੁਣਦੇ ਹਾਂ।
And I'm here to announce today that the Government of Canada is investing $21 million into the Okimaw Peyasiw Gamik King Thunderbird Centre. Great cities deserve great infrastructure. Great people deserve great infrastructure. And this is going to be one of the most modern buildings in our city. And this money is coming from Minister Sean Fraser's department. It is through the Green and Inclusive Building Fund. It is the largest investment that we are making in this round in the province of Alberta, and it's happening right here in my riding, right here in downtown, right here in our city. My colleague in Calgary, George Chahal, gets it. Minister Fraser gets it. The Prime Minister gets it. And this beautiful new building is going to add color and charm and sense of home that characterizes our downtown core, and we are going to be able to serve our community's diverse needs in a safe, inclusive, and accessible space, one that acknowledges cultural needs and that all Edmontonians are treated and provided in a dignified way that respects their backgrounds. You know, smarter cities don't just need good infrastructure, they need infrastructure that's going to last for a long time and that respects grandmother and grandfather teachings about treating the land well. This building will be 99%
ਨਵੀਂ ਕਾਰਬਨ ਨਿਰਪੱਖ ਇਮਾਰਤ ਰੋਜਰਸ ਪਲੇਸ ਦੇ ਨੇੜੇ ਬੋਇਲ ਸਟਰੀਟ ਦੇ ਪਿਛਲੇ ਹੈੱਡਕੁਆਰਟਰ ਤੋਂ ਬਲਾਕ ਦੂਰ ਗਰੀਬੀ ਅਤੇ ਬੇਘਰੇ ਦਾ ਅਨੁਭਵ ਕਰ ਰਹੇ ਲੋਕਾਂ ਨੂੰ ਸਿਹਤ ਅਤੇ ਰਿਹਾਇਸ਼ ਸੇਵਾਵਾਂ ਪ੍ਰਦਾਨ ਕੀਤੀਆਂ ਜਾਣਗੀਆਂ। ਊਰਜਾ ਕੁਸ਼ਲਤਾ ਵਿੱਚ ਸੁਧਾਰਾਂ ਨਾਲ ਇਮਾਰਤ ਦੀ ਊਰਜਾ ਦੀ ਖਪਤ ਵਿੱਚ ਲਗਭਗ 89% ਅਤੇ ਸਾਲਾਨਾ ਗ੍ਰੀਨਹਾਊਸ ਗੈਸਾਂ ਦੇ ਨਿਕਾਸ ਵਿੱਚ 709 ਟਨ ਤੱਕ ਕਮੀ ਆਉਣ ਦੀ ਉਮੀਦ ਹੈ। ਸਰਕਾਰ ਲਗਾਤਾਰ ਹਾਊਸਿੰਗ ਨੂੰ ਲੈ ਕੇ ਨਵੇਂ-ਨਵੇਂ ਉਪਾਅ ਕਰਦੀ ਨਜ਼ਰ ਆ ਰਹੀ ਹੈ। ਸਰਕਾਰ ਨੇ ਵਾਅਦਾ ਕੀਤਾ ਹੈ ਕਿ ਬਜਟ 2024 ਦੇ ਰਾਹੀਂ ਬੇਘਰੇ ਅਤੇ ਬੇਸਹਾਰਾ ਲੋਕਾਂ ਨੂੰ ਛੱਤ ਪ੍ਰਦਾਨ ਕੀਤੀ ਜਾਵੇਗੀ, ਜਿਸ ਦੇ ਤਹਿਤ ਕੈਨੇਡਾ ਦੇ ਵੱਖ-ਵੱਖ ਹਿੱਸਿਆਂ ਵਿੱਚ ਸਰਕਾਰ ਦੇ ਵੱਲੋਂ ਹਾਊਸਿੰਗ ਨੂੰ ਲੈ ਕੇ ਵੱਖੋ ਵੱਖਰੇ ਐਲਾਨ ਕੀਤੇ ਜਾ ਰਹੇ ਨੇ। ਐਡਮਿੰਟਨ ਤੇ ਵਿਨੀਪੈਗ ਵਿੱਚ ਹੋਈ ਗੋਲੀਬਾਰੀ ਦੀ ਘਟਨਾ ਦੇ ਸੰਬੰਧ ਵਿੱਚ 19 ਸਾਲਾਂ ਭਾਰਤੀ ਵਿਅਕਤੀ ਲਈ ਕੈਨੇਡਾ ਵਿਆਪੀ ਵਾਰੰਟ ਜਾਰੀ ਕੀਤੇ ਗਏ ਨੇ। ਐਡਮਿੰਟਨ ਪੁਲਿਸ ਸੇਵਾ ਨੇ ਐਡਮਿੰਟਨ ਅਤੇ ਵਿਨੀਪੈਗ ਵਿੱਚ ਚੱਲ ਰਹੀਆਂ ਧਮਕੀਆਂ ਦੀ ਜਾਂਚ ਵਿੱਚ ਸ਼ਾਮਿਲ ਹੋਣ ਦੇ ਨਾਲ-ਨਾਲ ਗੋਲੀਬਾਰੀ ਦੇ ਨਾਲ ਸੰਬੰਧਿਤ ਇੱਕ ਵਿਅਕਤੀ ਦੇ ਲਈ ਕੈਨੇਡਾ ਵਿਆਪੀ ਵਾਰੰਟ ਜਾਰੀ ਕੀਤੇ ਨੇ। ਦੋਸ਼ ਇਹ ਵੀ ਲਗਾਏ ਗਏ ਨੇ ਕਿ ਅਰਜੁਨ ਸਾਹਨਨ ਵਾਰਦਾਤਾਂ ਨੂੰ ਅੰਜਾਮ ਦੇਣ ਤੋਂ ਬਾਅਦ ਜਾਨ ਬਚਾਉਣ ਵਾਸਤੇ ਭਾਰਤ ਭੱਜ ਗਿਆ ਹੈ। ਕੈਨੇਡਾ 'ਚ ਭਾਰਤੀ ਮੂਲ ਦੇ ਨੌਜਵਾਨ ਖਿਲਾਫ ਗ੍ਰਿਫਤਾਰੀ ਵਾਰੰਟ ਜਾਰੀ ਕੀਤਾ ਗਿਆ ਹੈ। ਇਹ ਵਾਰੰਟ ਲਾਅ ਇਨਫੋਰਸਮੈਂਟ ਵਿਭਾਗ ਵੱਲੋਂ 19 ਸਾਲਾ ਅਰਜੁਨ ਸਾਹਨਨ ਦੇ ਨਾਂ ਤੇ ਜਾਰੀ ਕੀਤਾ ਗਿਆ ਹੈ, ਜੋ ਪੂਰੇ ਦੇਸ਼ 'ਚ ਲਾਗੂ ਹੋਵੇਗਾ। ਇਲਜ਼ਾਮ ਲਗਾਏ ਗਏ ਨੇ ਕਿ ਉਹ ਜ਼ਬਰੀ ਵਸੂਲੀ ਅਤੇ ਗੋਲੀ ਚਲਾਉਣ ਦੇ ਮਾਮਲਿਆਂ ਦੇ ਵਿੱਚ ਸ਼ਾਮਿਲ ਸੀ। ਐਡਮਿੰਟਨ ਪੁਲਿਸ ਸਰਵਿਸਿਜ਼ ਵੱਲੋਂ ਜਾਰੀ ਕੀਤੇ ਗਏ ਬਿਆਨ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਅਰਜੁਨ ਸਾਹਨਨ ਗੋਲੀਬਾਰੀ ਦੇ ਨਾਲ ਸੰਬੰਧਿਤ ਤਿੰਨ ਮਾਮਲਿਆਂ ਦੇ ਵਿੱਚ ਸ਼ਾਮਿਲ ਹੈ, ਜਿਨ੍ਹਾਂ ਵਿੱਚੋਂ ਦੋ ਕੇਸ ਅਲਬਰਟਾ ਦੇ ਨੇ ਤੇ ਤੀਜਾ ਕੇਸ ਵਿਨੀਪੈਗ ਦੇ ਵਿੱਚ ਹੋਇਆ ਸੀ। ਇਹ ਘਟਨਾਵਾਂ 21 ਦਸੰਬਰ, 24 ਦਸੰਬਰ ਅਤੇ 29 ਦਸੰਬਰ 2023 ਨੂੰ ਵਾਪਰੀਆਂ ਸਨ। ਪਹਿਲੀਆਂ ਦੋ ਘਟਨਾਵਾਂ ਬਾਰੇ ਪੁਲਿਸ ਦਾ ਕਹਿਣਾ ਹੈ ਕਿ ਐਡਮਿੰਟਨ ਅਤੇ ਵਿਨੀਪੈਗ ਵਿੱਚ ਹੋਈਆਂ ਗੋਲੀਬਾਰੀਆਂ ਵਿੱਚ ਮਕਾਨ ਮਾਲਕ ਤੋਂ ਪੈਸੇ ਵਸੂਲੇ ਗਏ ਸਨ ਤੇ ਉਸ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਸਨ। ਹਾਲਾਂਕਿ ਗੋਲੀਬਾਰੀ ਦੌਰਾਨ ਕੋਈ ਜ਼ਖਮੀ ਨਹੀਂ ਹੋਇਆ। ਤੀਜੀ ਘਟਨਾ ਐਡਮਿੰਟਨ ਦੇ ਸ਼ੇਰਵੁੱਡ ਪਾਰਕ ਇਲਾਕੇ ਦੀ ਹੈ, ਜਿਸ ਵਿੱਚ ਘਰ ਦੇ ਮਾਲਕ ਨੂੰ ਕੋਈ ਧਮਕੀ ਨਹੀਂ ਮਿਲੀ, ਪਰ ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਬੰਦੂਕਧਾਰੀ ਨੇ ਗਲਤੀ ਨਾਲ ਗਲਤ ਘਰ ਨੂੰ ਨਿਸ਼ਾਨਾ ਬਣਾ ਲਿਆ ਸੀ। ਜਾਂਚ ਦੌਰਾਨ ਪੁਲਿਸ ਨੂੰ ਪਤਾ ਲੱਗਾ ਹੈ ਕਿ ਗੋਲੀਬਾਰੀ ਦੀਆਂ ਤਿੰਨੇ ਘਟਨਾਵਾਂ ਵਿੱਚ ਇੱਕੋ ਬੰਦੂਕ ਦੀ ਵਰਤੋਂ ਕੀਤੀ ਗਈ ਸੀ। ਇਹ ਵੀ ਦੋਸ਼ ਲਗਾਏ ਗਏ ਨੇ ਕਿ ਇਨ੍ਹਾਂ ਗੋਲੀਕਾਂਡ ਨਾਲ ਜੁੜੀਆਂ ਘਟਨਾਵਾਂ ਲਈ ਅਰਜੁਨ ਸਾਹਨਨ ਜ਼ਿੰਮੇਵਾਰ ਹੈ। ਹਾਲਾਂਕਿ ਐਡਮਿੰਟਨ ਪੁਲਿਸ ਸਰਵਿਸ ਦੀ ਫਾਇਰਆਰਮਜ਼ ਇਨਵੈਸਟੀਗੇਸ਼ਨ ਯੂਨਿਟ ਨੂੰ ਇਹ ਵੀ ਪਤਾ ਲੱਗਾ ਹੈ ਕਿ ਉਹ ਕੈਨੇਡੀਅਨ ਕਾਨੂੰਨ ਅਤੇ ਪੁਲਿਸ ਤੋਂ ਬਚਣ ਲਈ ਭਾਰਤ ਆ ਗਿਆ ਹੈ। ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਉਸ ਨੇ ਵਿਨੀਪੈਗ ਅਤੇ ਸ਼ੇਰਵੁੱਡ ਪਾਰਕ ਗੋਲੀਕਾਂਡ ਤੋਂ ਬਾਅਦ ਭਾਰਤ ਲਈ ਉਡਾਨ ਭਰੀ ਸੀ ਅਤੇ ਉਹ ਜਾਨ ਬਚਾਉਣ ਲਈ ਭਾਰਤ ਭੱਜ ਕੇ ਆਇਆ ਹੈ।
ਦਿਲਚਸਪ ਗੱਲ ਤਾਂ ਇਹ ਹੈ ਕਿ EPS ਵੱਲੋਂ 3 ਜਨਵਰੀ 2024 ਨੂੰ ਜਾਰੀ ਕੀਤੇ ਗਏ ਬਿਆਨ ਵਿੱਚ ਦੱਸਿਆ ਗਿਆ ਹੈ ਕਿ ਭਾਰਤੀ ਕੈਨੇਡੀਅਨ ਨੌਜਵਾਨ ਨੂੰ 30 ਦਸੰਬਰ 2023 ਨੂੰ ਪੰਜ ਹਥਿਆਰਾਂ ਸਮੇਤ ਗ੍ਰਿਫਤਾਰ ਕੀਤਾ ਗਿਆ ਸੀ, ਜਦੋਂ ਉਸ ਨੂੰ 17 ਸਟਰੀਟ ਅਤੇ 49 ਐਵਨਿਊ ਦੇ ਖੇਤਰ ਵਿੱਚ ਵਾਹਨ ਵਿੱਚ ਰੋਕਿਆ ਗਿਆ ਸੀ। ਅਰਜੁਨ ਸਹਨਨ ਤੇ ਉਦੋਂ ਪੰਜ ਹਥਿਆਰ ਰੱਖਣ ਦੇ ਦੋਸ਼ ਸਨ। ਫਿਲਹਾਲ ਮਾਮਲੇ ਦੀ ਜਾਂਚ ਐਡਮਿੰਟਨ ਪੁਲਿਸ ਸਰਵਿਸਿਜ਼ ਦੇ ਵੱਲੋਂ ਕੀਤੀ ਜਾ ਰਹੀ ਹੈ। ਪੁਲਿਸ ਨੇ ਇਸ ਮਾਮਲੇ 'ਚ ਕੀ ਕਿਹਾ, ਆਓ ਸੁਣਦੇ ਹਾਂ।
The suspect who has been linked to all three shootings is 19-year-old Arjun Sanan, who is now wanted on Canada-wide warrants. After the Edmonton shooting, Sanan is allegedly to have booked a flight to India, committed the Winnipeg and Sherwood Park shootings, and then fled the country. As far as we know, he is now in India. I strongly urge him to come back to Canada to face his charges. Regardless of whether he complies, we know who he is, and fleeing to another country will not stop us from attempting to locate him. We are working with our federal and international counterparts, and we will continue to investigate and make arrests.
ਜ਼ਿਕਰਯੋਗ ਹੈ ਕਿ ਪੁਲਿਸ ਨੇ ਕੈਨੇਡਾ ਵਾਈਡ ਵਾਰੰਟ ਜਾਰੀ ਕਰਨ ਤੋਂ ਬਾਅਦ ਇੱਕ ਗੱਲ ਵੀ ਆਖੀ ਹੈ ਕਿ ਇੰਡੀਆ ਦੇ ਵਿੱਚ ਵੀ ਪੁਲਿਸ ਦੇ ਨਾਲ ਸਹਿਯੋਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਅਰਜੁਨ ਸਾਹਨਨ ਦਾ ਪਤਾ ਲਗਾਇਆ ਜਾ ਸਕੇ ਤੇ ਉਸ ਨੂੰ ਮੌਕੇ ਤੇ ਕਾਬੂ ਕੀਤਾ ਜਾ ਸਕੇ। ਨਾਲ ਹੀ ਐਡਮਿੰਟਨ ਪੁਲਿਸ ਸਰਵਿਸਿਜ਼ ਦੇ ਵੱਲੋਂ ਅਰਜੁਨ ਸਾਹਨਨ ਨੂੰ ਬੇਨਤੀ ਕੀਤੀ ਗਈ ਹੈ ਕਿ ਅਰਜੁਨ ਸਾਹਨਨ ਕੈਨੇਡਾ ਵਾਪਸ ਜਾਵੇ ਅਤੇ ਆਪਣੇ ਤੇ ਲੱਗੇ ਦੋਸ਼ਾਂ ਦਾ ਸਾਹਮਣਾ ਕਰੇ ਅਤੇ ਸਜ਼ਾ ਭੁਗਤਣ ਲਈ ਤਿਆਰ ਰਹੇ। ਬਰੈਂਪਟਨ ਵਿੱਚ ਬ੍ਰੇਕ ਐਂਡ ਐਂਟਰ ਦੇ ਮਾਮਲੇ ਵਧਦੇ ਵਿਖਾਈ ਦੇ ਰਹੇ ਨੇ। ਇਸ ਵਿਚਾਲੇ ਬਰੈਂਪਟਨ ਦੇ ਮਸ਼ਹੂਰ ਰੈਸਟੋਰੈਂਟ ਦਾਲ ਰੋਟੀ ਬਰੈਂਪਟਨ ਤੋਂ ਵੀ ਬ੍ਰੇਕ ਐਂਡ ਐਂਟਰ ਦੀ ਇੱਕ ਘਟਨਾ ਸਾਹਮਣੇ ਆਈ ਹੈ। ਪੂਰੀ ਘਟਨਾ ਰੈਸਟੋਰੈਂਟ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ, ਜਿਸ ਵਿੱਚ ਇੱਕ ਵਿਅਕਤੀ ਰੈਸਟੋਰੈਂਟ ਦਾ ਸ਼ੀਸ਼ਾ ਤੋੜ ਕੇ ਅੰਦਰ ਦਾਖਲ ਹੁੰਦਾ ਵਿਖਾਈ ਦੇ ਰਿਹਾ ਹੈ। ਵਿਅਕਤੀ ਵੱਲੋਂ ਕੈਸ਼ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ। ਇਹ ਘਟਨਾ ਅੱਜ ਸਵੇਰੇ 5:45 ਵਜੇ ਦੀ ਦੱਸੀ ਜਾ ਰਹੀ ਹੈ। ਇਹ ਘਟਨਾ ਦਾਲ ਰੋਟੀ ਬਰੈਂਪਟਨ ਰੈਸਟੋਰੈਂਟ ਦੇ ਵਿੱਚ ਵਾਪਰੀ ਹੈ। ਇੱਕ ਸ਼ਖਸ ਤਕਰੀਬਨ 5:45 ਵਜੇ ਦਾਲ ਰੋਟੀ ਬਰੈਂਪਟਨ ਰੈਸਟੋਰੈਂਟ ਦੇ ਦਰਵਾਜ਼ੇ ਦੇ ਸ਼ੀਸ਼ੇ ਨੂੰ ਤੋੜ ਕੇ ਅੰਦਰ ਦਾਖਲ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਕੈਸ਼ ਦੀ ਤਲਾਸ਼ ਦੇ ਵਿੱਚ ਜੁਟ ਜਾਂਦਾ ਹੈ। ਇਹ ਸ਼ਖਸ ਹੇਠਲੀ ਹੀ ਨਹੀਂ, ਉੱਪਰਲੀ ਮੰਜ਼ਿਲ ਦੇ ਵਿੱਚ ਅਤੇ ਫਿਰ ਕਿਚਨ ਦੇ ਵਿੱਚ ਜਾ ਕੇ ਵੀ ਪੂਰੇ ਤਰੀਕੇ ਦੇ ਨਾਲ ਤਲਾਸ਼ੀ ਕਰਦਾ ਹੋਇਆ ਵਿਖਾਈ ਦੇ ਰਿਹਾ ਹੈ, ਪਰ ਇਸ ਦੇ ਹੱਥ ਕੁਝ ਵੀ ਨਹੀਂ ਲੱਗ ਰਿਹਾ। ਇਹ ਵੀ ਜਾਣਕਾਰੀ ਮਿਲੀ ਹੈ ਕਿ ਸ਼ਖਸ ਦੇ ਹੱਥ ਵਿੱਚ ਤੇਜ਼ਧਾਰ ਹਥਿਆਰ ਵੀ ਸਨ ਤੇ ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ। ਸੀਸੀਟੀਵੀ ਕੈਮਰੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਰਿਹਾ ਹੈ ਕਿ ਕਿੰਨੀ ਕਾਹਲੀ ਦੇ ਵਿੱਚ ਇਹ ਸ਼ਖਸ ਤਲਾਸ਼ੀ ਕਰ ਰਿਹਾ ਹੈ। ਇਸ ਨੇ ਕਾਲੀ ਹੁੱਡੀ ਪਹਿਨੀ ਹੋਈ ਹੈ ਤੇ ਸਿਰ ਤੇ ਕੈਪ ਪਾਈ ਹੋਈ ਹੈ ਤੇ ਮਾਸਕ ਦੇ ਨਾਲ ਆਪਣਾ ਮੂੰਹ ਵੀ ਢੱਕਿਆ ਹੋਇਆ ਹੈ। ਇਸ ਤੋਂ ਇਲਾਵਾ ਸ਼ਖਸ ਨੇ ਆਪਣੇ ਹੱਥਾਂ ਨੂੰ ਵੀ ਦਸਤਾਨਿਆਂ ਦੇ ਨਾਲ ਪੂਰੀ ਤਰ੍ਹਾਂ ਢੱਕਿਆ ਹੋਇਆ ਹੈ। ਇਸ ਮਾਮਲੇ ਦੀ ਵਧੇਰੇ ਜਾਣਕਾਰੀ ਲੈਣ ਵਾਸਤੇ ਅਸੀਂ ਦਾਲ ਰੋਟੀ ਬਰੈਂਪਟਨ ਦੇ ਰੈਸਟੋਰੈਂਟ ਦੇ ਰਿਪੀਟ ਇਸ ਮਾਮਲੇ ਦੀ ਵਧੇਰੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਜੁੜੇ ਹੋਏ ਨੇ ਦਾਲ ਰੋਟੀ ਬਰੈਂਪਟਨ ਦੇ ਮਾਲਕ ਸਚਿਨ ਅਗਨੀਹੋਤਰੀ। ਸਤਿ ਸ਼੍ਰੀ ਅਕਾਲ ਸਰ, ਬਹੁਤ-ਬਹੁਤ ਸਵਾਗਤ ਹੈ ਸਾਡੇ ਨਾਲ ਜੁੜਨ ਵਾਸਤੇ।
ਸਤਿ ਸ਼੍ਰੀ ਅਕਾਲ ਜੀ, ਹਾਂਜੀ।
ਸਰ, ਕੀ ਇਹ ਪੂਰਾ ਮਾਮਲਾ ਦਾਲ ਰੋਟੀ ਬਰੈਂਪਟਨ ਦੇ ਵਿੱਚ ਜੋ ਤੁਹਾਡੇ ਰੈਸਟੋਰੈਂਟ 'ਚ ਅੱਜ ਬ੍ਰੇਕ ਐਂਡ ਐਂਟਰ ਹੋਇਆ ਹੈ, ਕੀ ਇਹ ਪੂਰੀ ਘਟਨਾ ਸਰ, ਜਾਨਣਾ ਚਾਹਾਂਗੇ।
ਹਾਂਜੀ, ਮੈਂ ਤੁਹਾਨੂੰ ਪੂਰੇ ਵਿਸਤਾਰ ਨਾਲ ਦੱਸਦਾ ਜੀ। ਇਹ ਸਵੇਰੇ 5:45 ਦੀ ਗੱਲ ਹੈ ਟੋਰਾਂਟੋ ਦੇ ਟਾਈਮ ਦੇ।
ਜੀ।
ਤੇ ਮੈਨੂੰ ਅਲਾਰਮ ਕੰਪਨੀ ਵਾਲਿਆਂ ਦਾ ਫੋਨ ਆਇਆ ਕਿ ਕੁਛ ਤੁਹਾਡੇ ਅਲਾਰਮ ਬ੍ਰੇਕਿੰਗ ਹੋਇਆ ਤੇ ਉਹਨਾਂ ਫਰੰਟ ਤੋਂ ਗਲਾਸ ਤੋੜਿਆ ਤੇ ਅੰਦਰ ਐਂਟਰੀ ਕੀਤੀ ਹੈ ਤੇ ਅੰਦਰੋਂ ਕੁਛ ਲੈ ਕੇ ਤੇ ਕੁਛ ਨਹੀਂ ਗਿਆ, ਪਰ ਗਲਾਸ ਤੋੜ ਕੇ ਜੋ ਮਤਲਬ ਪੈਸੇ ਲੱਭਣ ਦੀ ਕੋਸ਼ਿਸ਼ ਕੀਤੀ ਹੈ ਉਹਨੇ, ਉਹ ਉਸਨੂੰ ਮਿਲੇ ਨਹੀਂ ਕੈਸ਼ ਉੱਥੇ।
ਜੀ। ਜੀ ਜੀ ਜੀ
That's the basic reason ਹੈ। ਤੇ ਉਹ ਐਂਟਰ ਫਰੰਟ 'ਚ ਹੋਇਆ ਤੇ 5-10 ਮਿੰਟ ਵਿੱਚ ਬਾਅਦ 'ਚ ਜਦੋਂ ਅਲਾਰਮ ਵੱਜ ਗਿਆ ਤਾਂ ਪਿੱਛੇ ਦਾ ਦਰਵਾਜ਼ਾ ਖੋਲ੍ਹ ਕੇ ਨਿਕਲ ਗਿਆ।
ਜੀ। ਜੀ ਜੀ ਸਰ, ਜਿਵੇਂ ਸੀਸੀਟੀਵੀ ਵੀਡੀਓ ਦੇ ਵਿੱਚ ਵੀ ਦੇਖ ਰਹੇ ਹਾਂ, ਸ਼ਖਸ ਫਸਟ ਫਲੋਰ ਤੇ ਆਇਆ, ਫਿਰ ਉੱਪਰ ਜਾਂਦਾ ਹੈ, ਕਿਚਨ ਦੇ ਵਿੱਚ ਜਾਂਦਾ ਹੈ, ਚਾਰੇ ਪਾਸੇ ਲੱਭਣ ਦੀ ਕੋਸ਼ਿਸ਼ ਕਰਦਾ ਹੈ। ਸੋ ਕਿਸੇ ਤਰ੍ਹਾਂ ਦੇ ਕੋਈ ਨੁਕਸਾਨ ਦੀ ਖਬਰ ਸਰ?
ਨਹੀਂ, ਨੁਕਸਾਨ ਤੇ ਕੋਈ ਨਹੀਂ ਹੋਇਆ। ਨੁਕਸਾਨ ਮੇਨ ਬਸ ਗਲਾਸ ਦਾ ਹੀ ਹੋਇਆ ਫਰੰਟ ਦਾ, ਪਰ ਉਸਨੂੰ ਕੁਛ ਮਿਲਿਆ ਨਹੀਂ ਉਹ ਜੋ ਜੋ ਲੱਭ ਰਿਹਾ ਸੀਗਾ।
ਜੀ।
ਮੇਰੇ ਖਿਆਲ ਨਾਲ ਤਾਂ ਜਿਸ ਤਰ੍ਹਾਂ ਲੱਗ ਰਿਹਾ ਕਿ ਕੋਈ ਜਾਂ ਤਾਂ ਜਿਸ ਤਰ੍ਹਾਂ ਕੋਈ ਜਾਣਬੁੱਝ ਕੇ ਕੀਤਾ ਹੋਇਆ ਕਿਸੇ ਨੇ, ਜੇ ਕੁਛ ਉਸਨੂੰ ਚਾਹੀਦਾ ਹੁੰਦਾ ਤੇ ਸਾਹਮਣੇ ਅਲਕੋਹਲ ਪਈ ਹੋਈ ਹੈ ਜਾਂ ਕੁਛ ਖਾਣ ਪਾਣ ਦਾ ਸਮਾਨ ਕੁਛ ਵੀ ਲੈ ਕੇ ਜਾ ਸਕਦਾ ਸੀ।
ਜੀ ਸਰ। ਜੀ ਜੀ। ਪੁਲਿਸ ਨੂੰ ਜੀ, ਪੁਲਿਸ ਨੂੰ ਇਸ ਮਾਮਲੇ ਦੇ ਵਿੱਚ ਸੂਚਨਾ ਦੇ ਦਿੱਤੀ ਗਈ ਹੈ ਸਰ?
ਉਹ ਉਸਨੇ ਚੋਂ ਕੁਛ ਨਹੀਂ ਚੁੱਕਿਆ। ਪੁਲਿਸ ਨੂੰ ਉਸੇ ਵੇਲੇ ਸੂਚਨਾ ਦਿੱਤੀ ਗਈ ਸੀ, ਪਰ ਹੁਣ ਤੋਂ ਲੈ ਕੇ ਲਾਈਕ 3-4 ਘੰਟੇ ਹੋ ਗਏ, ਅਜੇ ਤੱਕ ਮੈਂ ਵੇਟ ਹੀ ਕਰ ਰਿਹਾ ਉਹਨਾਂ ਦੇ ਆਉਣ ਦੀ। ਉਹ ਕਹਿ ਰਹੇ ਕਿ ਇਹ ਕੋਈ ਜੀ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ, ਫਿਰ ਉਹ ਕਹਿੰਦੇ ਕਿ ਇਹ ਜ਼ਿਆਦਾ ਅਰਜੈਂਟ ਨਹੀਂ ਹੈ ਮੈਟਰ ਤੇ ਇਸ 'ਚ ਕੋਈ ਜਾਨਲੇਵਾ ਦਾ ਕੋਈ ਨੁਕਸਾਨ ਨਹੀਂ ਹੈ ਤੇ ਜਦੋਂ ਉਹ ਫ੍ਰੀ ਹੋਏਗਾ ਉਦੋਂ ਉਦੋਂ ਆ ਜਾਏਗਾ।
ਸਰ, ਬਰੈਂਪਟਨ ਦੇ ਵਿੱਚ ਜੀ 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 ਸਰ, ਕੀ ਕਾਰਨ ਸਮਝਦੇ ਹੋ ਬਰੈਂਪਟਨ ਦੇ ਵਿੱਚ ਲਗਾਤਾਰ ਬ੍ਰੇਕ ਐਂਡ ਐਂਟਰ ਦੇ ਮਾਮਲੇ ਵੀ ਵੱਧ ਰਹੇ ਨੇ? ਤੁਹਾਡੇ ਨਾਲ ਵੀ ਘਟਨਾ ਵਾਪਰ ਕੇ ਹਟੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਵੀ ਮਾਮਲੇ ਦੀ ਜਾਂਚ ਪੜਤਾਲ ਇੰਨੀ ਜ਼ਰੂਰੀ ਨਹੀਂ ਹੈ। ਕੀ ਕਾਰਨ ਸਮਝਦੇ ਹੋ ਤੁਸੀਂ?
ਤੇ ਨੁਕਸਾਨ ਤੇ ਨੁਕਸਾਨ ਹੀ ਹੁੰਦਾ ਨਾ ਇਹ ਤੇ ਮਾਮਲੇ ਜਿਸ ਤਰ੍ਹਾਂ ਦਾ ਮਰਜ਼ੀ ਨੁਕਸਾਨ ਹੋਏ, ਪਰ ਇਹ ਪੁਲਿਸ ਨੂੰ ਵੀ ਸੀਰੀਅਸਲੀ ਲੈਣਾ ਚਾਹੀਦਾ ਕਿ ਕੋਈ ਵੀ ਇੱਦਾਂ ਦੀ ਕੋਈ ਘਟਨਾ ਹੁੰਦੀ ਹੈ, ਕੋਈ ਉਹਨੂੰ ਰਿਲੇਟ ਕਰਕੇ ਉਸਨੂੰ ਸਰਚ ਕੀਤਾ ਜਾਵੇ, ਇੱਦਾਂ ਨਹੀਂ ਛੱਡ ਦਿੱਤਾ ਜਾਵੇ ਕਿ ਇਹਦੇ 'ਚ ਕੋਈ ਨੁਕਸਾਨ ਨਹੀਂ ਹੈ। ਜੋ ਗਲਾਸ ਤੋੜਿਆ ਇਹ ਤੇ ਮੇਰਾ ਹੁਣ ਰੈਸਟੋਰੈਂਟ ਦਾ ਓਪਨ ਦਾ ਟਾਈਮ ਹੈ, ਅੱਧਾ ਦਿਨ ਵੇਸਟ ਹੋ ਰਿਹਾ ਨਾ।
ਜੀ। ਜੀ ਜੀ ਜੀ
ਤੇ ਨੁਕਸਾਨ ਤੇ ਨੁਕਸਾਨ ਹੀ ਹੁੰਦਾ ਜੀ। ਹਾਂਜੀ, ਬਾਕੀ ਇਹ ਕਿ ਇਹ ਕੁਛ ਤੁਸੀਂ ਕਹਿ ਸਕਦੇ ਹੋ ਕਿ ਕਿਸੇ ਨੂੰ ਜੈਲਸੀ ਵੀ ਹੋ ਸਕਦੀ ਹੈ, you never know.
ਜੀ
ਜਾਂ ਤੁਸੀਂ ਕਹਿ ਸਕਦੇ ਹੋ ਕਿ ਕੁਛ ਉਹਨੂੰ ਪੈਸੇ ਦੀ ਜ਼ਰੂਰਤ ਸੀ, ਜੇ ਪੈਸੇ ਲੈਣ ਆਇਆ, ਜਾਂ ਉਹ ਪੈਸੇ ਤੂੰ ਇਸ ਤਰ੍ਹਾਂ ਮੰਗਦਾ ਤਾਂ ਮੈਂ ਤਾਂ ਦੇ ਸਕਦਾ ਹਾਂ, ਪਰ ਉਹਨੂੰ ਨੁਕਸਾਨ ਕਰਕੇ ਤੇ ਇਹ ਅੱਛਾ ਨਹੀਂ ਹੈ ਨਾ।
ਜੀ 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 ਜੀ। ਕੀ ਅਪੀਲ ਕਰਨਾ ਚਾਹੋਗੇ ਸਰ ਤੁਸੀਂ ਸਾਡੇ ਚੈਨਲ ਦੇ ਰਾਹੀਂ?
ਮੈਂ ਤੇ ਇਹੀ ਅਪੀਲ ਕਰਨਾ ਚਾਹੂੰਗਾ ਕਿ ਪੁਲਿਸ ਨੂੰ ਸਟ੍ਰਿਕਟ ਐਕਸ਼ਨ ਲੈਣਾ ਚਾਹੀਦਾ ਇਸ ਤਰ੍ਹਾਂ ਦੀਆਂ ਘਟਨਾ ਰੋਕਣ ਲਈ, ਕਿਉਂਕਿ ਸਾਡੀ ਕਮਿਊਨਿਟੀ 'ਚ ਇਹ ਜਿਹੜੀਆਂ ਸਾਰੀਆਂ ਘਟਨਾਵਾਂ ਬਹੁਤ ਜ਼ਿਆਦਾ ਹੋ ਰਹੀਆਂ ਤੇ ਇਸ ਨੂੰ ਰੋਕਣਾ ਚਾਹੀਦਾ ਹੈ ਤੇ ਸਟ੍ਰਿਕਟ ਤੋਂ ਸਟ੍ਰਿਕਟ ਐਕਸ਼ਨ ਲੈਣਾ ਚਾਹੀਦਾ ਤਾਂ ਕਿ ਦੁਬਾਰਾ ਕੋਈ ਇਹ ਹਰਕਤ ਕਰ ਨਾ ਪਾਵੇ, ਕਿਸੇ ਹੋਰ ਨਾਲ ਨਾ ਹੋਵੇ, ਕਿਸੇ ਹੋਰ ਦਾ ਨੁਕਸਾਨ ਨਾ ਹੋਵੇ।
ਜੀ ਸਰ। ਜੀ ਸਰ, ਬਹੁਤ ਬਹੁਤ ਸ਼ੁਕਰੀਆ ਸਰ ਸਾਡੇ ਨਾਲ ਜੁੜਨ ਵਾਸਤੇ।
Thank you ਜੀ, thank you ਜੀ, thank you so much.
ਫਿਲਹਾਲ ਇਸ ਪੂਰੇ ਮਾਮਲੇ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਹੈ ਤੇ ਪੁਲਿਸ ਨੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ ਤੇ ਇਸ ਮਾਮਲੇ ਦੇ ਵਿਚਲੇ ਦੋਸ਼ੀ ਨੂੰ ਲੱਭਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕ੍ਰਿਕਟ ਦੇ ਪ੍ਰੇਮੀਆਂ ਲਈ ਇੱਕ ਚੰਗੀ ਖਬਰ ਹੈ। ਸਿਟੀ ਆਫ ਬਰੈਂਪਟਨ T20 ਵਿਸ਼ਵ ਕੱਪ ਲਈ ਅੰਤਰਰਾਸ਼ਟਰੀ ਕ੍ਰਿਕਟ ਕੌਂਸਲ ਅਤੇ ਕ੍ਰਿਕਟ ਕੈਨੇਡਾ ਨਾਲ ਸਾਂਝੇਦਾਰੀ ਕਰ ਰਿਹਾ ਹੈ। ਨਿਵਾਸੀਆਂ ਨੂੰ 11 ਮਈ ਨੂੰ ਕੇਨ ਵਿਲੀਅਮਸ ਸਕੁਅਰ ਵਿਖੇ ਇਕੱਠੇ ਹੋਣ ਲਈ ਸੱਦਾ ਦਿੱਤਾ ਗਿਆ ਹੈ। ਇਸ ਮੌਕੇ ਨਾਗਰਿਕ ਆਪਣੇ ਪਸੰਦੀਦਾ ਕ੍ਰਿਕਟ ਖਿਡਾਰੀਆਂ ਦੇ ਨਾਲ ਤਸਵੀਰਾਂ ਵੀ ਖਿਚਵਾਉਣ ਦਾ ਮੌਕਾ ਪ੍ਰਾਪਤ ਕਰ ਸਕਦੇ ਨੇ।
ਸਿਟੀ ਆਫ ਬਰੈਂਪਟਨ ਨੂੰ T20 ਵਿਸ਼ਵ ਕੱਪ ਟਰਾਫੀ ਬਰੈਂਪਟਨ ਵਿੱਚ ਲਿਆਉਣ ਲਈ ਅੰਤਰਰਾਸ਼ਟਰੀ ਕ੍ਰਿਕਟ ਕੌਂਸਲ ਅਤੇ ਕ੍ਰਿਕਟ ਕੈਨੇਡਾ ਨਾਲ ਸਾਂਝੇਦਾਰੀ ਕਰਨ ਤੇ ਮਾਣ ਹੈ। ਨਿਵਾਸੀਆਂ ਨੂੰ ਸ਼ਨੀਵਾਰ 11 ਮਈ ਨੂੰ ਕੇਨ ਵਿਲੀਅਮਸ ਸਕੁਅਰ ਵਿੱਚ ਇਕੱਠੇ ਹੋਣ ਅਤੇ ਜੂਨ ਵਿੱਚ ਹੋਣ ਵਾਲੇ ICC T20 ਪੁਰਸ਼ ਵਿਸ਼ਵ ਕੱਪ ਟੂਰਨਾਮੈਂਟ ਤੋਂ ਪਹਿਲਾਂ ਟੀਮ ਕੈਨੇਡਾ ਲਈ ਅਧਿਕਾਰਿਤ ਰਵਾਨਗੀ ਵਿੱਚ ਹਿੱਸਾ ਲੈਣ ਲਈ ਸੱਦਾ ਦਿੱਤਾ ਜਾਂਦਾ ਹੈ। ਹਾਜ਼ਰ ਲੋਕ T20 ਵਿਸ਼ਵ ਕੱਪ ਟਰਾਫੀ ਦੇ ਨਾਲ ਇੱਕ ਫੋਟੋ ਖਿਚਵਾ ਸਕਣਗੇ ਅਤੇ ਟੀਮ ਕੈਨੇਡਾ ਦੇ ਪੁਰਸ਼ ਅਤੇ ਮਹਿਲਾ ਖਿਡਾਰੀਆਂ ਨੂੰ ਮਿਲ ਸਕਣਗੇ। ਇਹਨਾਂ ਖਿਡਾਰੀਆਂ ਦੇ ਵਿੱਚ Jeremy Gordon, Nicholas Kirton, Ryan Khan Pathan, Saad Bin Zafar, Aaron Orlando Johnson, Dilpreet Singh Bajwa, Rabjot Rajput, Sania Zia, Achini Perera ਸ਼ਾਮਿਲ ਨੇ। ਦੱਸ ਦਈਏ ਕਿ ਪੰਜਾਬੀ ਅਤੇ ਭਾਰਤੀ ਮੂਲ ਦੇ ਖਿਡਾਰੀ ਵੀ ਇਸ ਕੈਨੇਡੀਅਨ ਟੀਮ ਦੇ ਵਿੱਚ ਸ਼ਾਮਿਲ ਨੇ, ਜੋ ਕੈਨੇਡਾ ਕ੍ਰਿਕਟ ਦੇ ਵਿੱਚ ਹਿੱਸਾ ਲੈਂਦੇ ਨੇ ਤੇ ਕੈਨੇਡਾ ਦੇ ਵੱਲੋਂ ਕ੍ਰਿਕਟ ਖੇਡਦੇ ਨੇ। 11 ਮਈ 2024 ਦਿਨ ਸ਼ਨੀਵਾਰ ਨੂੰ ਇਹ ਇਵੈਂਟ ਸਵੇਰੇ 10 ਵਜੇ ਤੋਂ ਦੁਪਹਿਰ 1 ਵਜੇ ਤੱਕ ਚੱਲੇਗਾ। ਸਿਟੀ ਆਫ ਬਰੈਂਪਟਨ ਨੂੰ ਕੈਨੇਡਾ ਦੀ ਕ੍ਰਿਕਟ ਰਾਜਧਾਨੀ ਹੋਣ ਤੇ ਮਾਣ ਹੈ ਤੇ ਬਰੈਂਪਟਨ ਤੇ ਪੂਰੀ ਦੁਨੀਆ ਵਿੱਚ ਸਭ ਤੋਂ ਤੇਜ਼ੀ ਨਾਲ ਵਿਕਾਸ ਕਰਨ ਵਾਲੀ ਖੇਡ ਹੋਣ ਦੇ ਨਾਤੇ ਭਾਈਚਾਰੇ ਵਿੱਚ ਕ੍ਰਿਕਟ ਖੇਡਣ ਵਾਲੇ ਵਿਅਕਤੀਆਂ ਦਾ ਸਮਰਥਨ ਕਰਨ ਲਈ ਬਰੈਂਪਟਨ ਵਚਨਬੱਧਤਾ ਵੀ ਪ੍ਰਗਟਾਉਂਦਾ ਹੈ ਅਤੇ ਇਸ ਖੇਡ ਨੂੰ ਵਧੇਰੇ ਪਹੁੰਚਯੋਗ ਬਣਾਉਣ ਲਈ ਤਰਜੀਹ ਵੀ ਦੇ ਰਿਹਾ ਹੈ। ਕ੍ਰਿਕਟ ਇਨ ਬਰੈਂਪਟਨ ਹਾਈਲਾਈਟਸ 2024 ਦੇ ਬਜਟ ਵਿੱਚ ਸਿਟੀ ਆਫ ਬਰੈਂਪਟਨ ਨੇ ਕ੍ਰਿਕਟ ਬੁਨਿਆਦੀ ਢਾਂਚੇ ਅਤੇ ਪ੍ਰੋਗਰਾਮਿੰਗ ਵਿੱਚ 8 ਮਿਲੀਅਨ ਡਾਲਰ ਦਾ ਨਿਵੇਸ਼ ਕਰਨ ਲਈ ਵਚਨਬੱਧਤਾ ਪ੍ਰਗਟਾਈ ਹੈ। 2 ਜੁਲਾਈ 2024 ਤੋਂ ਸਿਟੀ ਪਹਿਲੀ ਵਾਰ ਯੂਥ ਕ੍ਰਿਕਟ ਲੀਗ ਦੀ ਸ਼ੁਰੂਆਤ ਕਰੇਗਾ। 6 ਤੋਂ 15 ਸਾਲ ਦੀ ਉਮਰ ਦੇ ਨੌਜਵਾਨਾਂ ਨੂੰ ਇਸ ਗਰਮੀ ਵਿੱਚ ਇੱਕ ਨਵੀਂ ਖੇਡ ਸਿੱਖਣ ਅਤੇ ਉਹਨਾਂ ਦੇ ਕ੍ਰਿਕਟ ਹੁਨਰ ਵਿੱਚ ਸੁਧਾਰ ਕਰਨ ਲਈ ਉਤਸ਼ਾਹਿਤ ਕੀਤਾ ਜਾਂਦਾ ਹੈ। ਇਹ ਪਹਿਲ ਦਾ ਉਦੇਸ਼ ਨੌਜਵਾਨਾਂ ਨੂੰ ਸਰਗਰਮ ਹੋਣ, ਸਿਹਤਮੰਦ ਜੀਵਨ ਸ਼ੈਲੀ ਦੀ ਅਗਵਾਈ ਕਰਨ ਅਤੇ ਖੇਡਾਂ ਦੀ ਸ਼ਕਤੀ ਦਾ ਅਨੁਭਵ ਕਰਨ ਲਈ ਉਤਸ਼ਾਹਿਤ ਕਰਨਾ ਹੈ। ਬਰੈਂਪਟਨ 19 ਕ੍ਰਿਕਟ ਸਾਈਟਾਂ ਦਾ ਘਰ ਹੈ ਅਤੇ ਇਸ ਦੇ ਵਿੱਚ ਵਾਧਾ ਕੀਤਾ ਜਾ ਰਿਹਾ ਹੈ। 2023 ਦੀਆਂ ਗਰਮੀਆਂ ਦੌਰਾਨ ਸਿਟੀ ਆਫ ਬਰੈਂਪਟਨ ਨੇ GT20 tournament ਦੀ ਮੇਜ਼ਬਾਨੀ ਕੀਤੀ, ਜਿਸ ਵਿੱਚ ਕੁਝ ਚੋਟੀ ਦੇ ਅੰਤਰਰਾਸ਼ਟਰੀ ਕ੍ਰਿਕਟ ਖਿਡਾਰੀਆਂ ਅਤੇ ਖੇਡ ਦੇ ਕੁਝ ਨਵੇਂ ਵੱਡੇ ਨਾਵਾਂ ਦਾ ਸਵਾਗਤ ਕੀਤਾ ਗਿਆ।
ਸਿਟੀ ਦੀਆਂ ਕ੍ਰਿਕਟ ਸਹੂਲਤਾਂ 42 ਵਿਲੱਖਣ ਮੌਸਮੀ ਸੰਸਥਾਵਾਂ, ਟੂਰਨਾਮੈਂਟਾਂ ਅਤੇ ਵਿਅਕਤੀਆਂ ਦੀ ਮੇਜ਼ਬਾਨੀ ਕਰਦੀਆਂ ਨੇ ਜੋ 14,000 ਘੰਟਿਆਂ ਤੋਂ ਵੱਧ ਫੀਲਡ ਟਾਈਮ ਬੁੱਕ ਕਰਦੇ ਨੇ। City Lands Project Kennedy Road South, Highway 410 ਅਤੇ 407 ਤੇ ਮਿਊਨਿਸਪਲ ਮਲਕੀਅਤ ਵਾਲੀ ਸਾਈਟ ਦਾ CAA sports ਅਤੇ ਮਨੋਰੰਜਨ ਸੁਵਿਧਾ ਤੇ ਪ੍ਰਸਤਾਵਿਤ ਪੁਨਰ ਵਿਕਾਸ ਹੈ, ਜਿਸ ਵਿੱਚ ਇੱਕ ਨਵੀਂ ਅਤੀ ਆਧੁਨਿਕ ਬਹੁਮੰਤਵੀ ਕ੍ਰਿਕਟ ਸਹੂਲਤ ਵੀ ਸ਼ਾਮਿਲ ਹੈ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।